ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਇੱਥੋਂ ਮਲੇਸ਼ੀਆ ਤੋਂ ਸਕੈਨ ਕਰਵਾਈ ਸੀਗੀ। ਮੈਨੂੰ ਲਗਾਤਾਰ ਪੀਰੀਅਡਸ ਮਿਸ ਹੋ ਰਹੇ ਸੀ ਅਤੇ ਮੈਂ ਸਕੈਨ ਕਰਵਾਈ ਸੀ ਅਤੇ ਸਕੈਨ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਰਸੌਲੀ ਆ ਅਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਸੀਗਾ ਕਿ ਅਗਾਂਹ ਜਾ ਕੇ ਇਹਦਾ ਕੈਂਸਰ ਵੀ ਬਣ ਸਕਦਾ। ਅਤੇ ਬਾਅਦ ਵਿੱਚ ਮੈਂ ਇੰਡੀਆ ਇਹਨਾਂ ਵੀਰ ਹੋਣਾਂ ਨਾਲ ਸਲਾਹ ਕੀਤੀ ਸੀ ਅਤੇ ਦੱਸਿਆ ਸੀ ਇਹਨਾਂ ਨੂੰ ਵੀ ਮੈਨੂੰ ਆਹ ਪ੍ਰੋਬਲਮ ਹੋ ਰਹੀ ਆ ਅਤੇ ਇਹਨਾਂ ਨੇ ਫਿਰ ਮੰਥਲੀ ਮੈਨੂੰ ਦਵਾਈ ਸੈਂਡ ਕੀਤੀ ਇੰਡੀਆ ਤੋਂ। ਐਲੀਮੈਂਟਸ ਦੇ ਕੈਪਸੂਲ ਸੀਗੇ ਨੇ, ਇੱਕ ਸਕਲੋਵਾ ਦੇ ਸੀਗੇ ਅਤੇ ਇੱਕ ਫੀਲਿੰਗ ਦੇ ਕੈਪਸੂਲ ਸੀਗੇ, ਮੈਂ ਉਹ ਖਾਧੇ। 6 ਮਹੀਨੇ ਮੈਂ ਦਵਾਈ ਖਾਧੀ ਹੈ ਅਤੇ ਹੁਣ ਮੈਂ ਅੱਜ ਦੁਬਾਰਾ ਸਕੈਨ ਕਰਵਾਈ ਹੈ ਅਤੇ ਹੁਣ ਮੈਂ ਬਿਲਕੁਲ ਠੀਕ ਹਾਂ, ਸਾਰਾ ਕੁਛ ਕਲੀਅਰ ਹੈ।